ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ ਜੀ। ਨਿਬੇੜ ਕੇ ਹਟਿਆ ਜੀ ਕੰਮਕਾਰ ਮੱਝਾਂ ਦਾ, ਹਨਾ। ਤੇ ਤੁਸੀਂ ਪਿਛਲੇ ਬਲੌਗਾਂ 'ਚ ਦੇਖਿਆ ਹੀ ਆ ਭਾਈ ਵੀ ਸਾਡਾ ਇੱਕ ਪਲਾਨ ਬਣ ਰਿਹਾ ਹੈ ਵੀ ਬਾਈ ਦਾ ਜਨਮ ਦਿਨ ਸੈਲੀਬ੍ਰੇਟ ਕਰਨਾ, ਵੀ ਕਿੱਥੇ ਕਰੀਏ, ਹਨਾ। ਕਿਉਂਕਿ ਦੇਖੋ, ਪਿਛਲੀ ਵਾਰ ਵੀ ਬਾਈ ਦਾ ਘਰੇ ਮਨਾ ਲਿਆ ਤਾਂ, ਹਨਾ। ਐਤਕੀ ਕਹਿੰਦੇ ਭਾਈ ਵੀ ਸਪੈਸ਼ਲ ਮਨਾਉਣਾ ਥੋੜਾ ਜਿਹਾ, ਵੀ ਹੁਣ ਬਹੁਤ ਦੇਰ ਹੋ ਗਈ ਵੀ ਹੁਣ ਕਿਸੇ ਦਾ ਜਨਮ ਦਿਨ ਨਹੀਂ ਮਨਾਇਆ, ਹੈਂ। ਤੇ ਇਹ ਇਹਨਾਂ ਨੇ ਪੈਸੇ ਟਿਕਣ ਨਹੀਂ ਦੇਣੇ, ਜੇ ਦੋ ਪੈਸੇ ਕੋਲ ਹੁੰਦੇ ਆ ਫਿਰ ਇਹਨਾਂ ਨੂੰ ਆਏ ਹੁੰਦਾ ਵੀ ਹਾਂ ਹੁਣ ਖਾਸੀ ਦੇਰ ਤੇ ਰਵਿੰਦਰ ਦੇ ਲੱਗੇ ਨਹੀਂ ਹੈਗੇ ਕਿਤੇ ਪੈਸੇ, ਹਨਾ। ਤੇ ਹੁਣ ਇਹ ਕਹੀ ਜਾਂਦੀਆਂ ਭਾਈ ਸੈਲੀਬ੍ਰੇਟ ਕਰਨਾ ਜਨਮ ਦਿਨ ਕਿਤੇ ਬਾਹਰ। ਮੈਂ ਕਿਹਾ ਚੱਲ ਭਾਈ ਕੋਈ ਨਾ। ਤੇ ਫੇਰ ਮੈਂ ਹੁਣ ਕੱਲਾ ਬੰਦਾ, ਇੱਕ ਵੋਟ ਤੁਹਾਨੂੰ ਪਤਾ ਕੱਲੀ ਉਹ ਹੁੰਦੀ ਹੈ, ਜਿੱਧਰ ਜ਼ਿਆਦਾ ਵੋਟਾਂ ਹੋਣਗੀਆਂ ਭਾਈ ਆਪਾਂ ਨੇ ਉੱਧਰ ਨੂੰ, ਉਹ ਉੱਧਰ ਦੀ ਜਿੱਤ ਹੋ ਜਾਣੀ ਬਸ ਕਹਿ ਲਓ। ਚਲੋ ਜਿੱਤ ਵੀ ਕਾਹਦੀ ਆ, ਸੈਲੀਬ੍ਰੇਟ ਜੇ ਕਰਨਾ ਵੀ ਆ ਬਾਹਰ ਕੋਈ ਗੱਲ ਨਹੀਂ, ਕਰ ਲੂੰਗੇ। ਤੇ ਅਸੀਂ ਭਾਈ ਭੈਣ ਬੁਲਾਈ ਆਪਣੀ, ਹਨਾ, ਗਵਲੀ, ਵਿਚਾਰ ਕਰਨ ਵਾਸਤੇ। ਇੱਧਰ ਪ੍ਰਾਹੁਣਾ ਸਾਹਿਬ ਬੁਲਾਏ ਆ। ਹੈਂ, ਮਿਲੋ ਜੀ ਪ੍ਰਾਹੁਣਾ ਸਾਹਿਬ ਨੂੰ।
ਸਤਿ ਸ਼੍ਰੀ ਅਕਾਲ ਜੀ।
ਪ੍ਰਾਹੁਣਾ ਸਾਹਿਬ।
ਤੈਨੂੰ ਤਾਂ ਖੜੇ ਪੈਰ ਹੁਣ ਪਤਾ ਲੱਗਿਆ ਮੁੰਡੇ ਦਾ ਜਨਮ ਦਿਨ ਮਨਾਉਣਾ।
ਹਾਂ।
ਅਸੀਂ ਤਾਂ ਪਰਸੋਂ ਫੋਨ ਕਰਿਆ ਸੀ, ਚੱਕਿਆ ਹੀ ਨਹੀਂ।
ਹਾਂ।
ਮੈਂ ਕਰਿਆ, ਮੈਂ ਕਿਹਾ ਮੁੰਡੇ ਨੂੰ ਵਧਾਈਆਂ ਵੀ ਮਿਲ ਰਹੀ ਨੂੰ ਫੋਨ ਕਰਕੇ।
ਅੱਛਾ ਜੀ।
ਜੇ ਅੰਮ੍ਰਿਤਸਰ ਦੇ ਆਈ ਹਰਦੀਪ, ਮੈਂ ਸਟੇਟਸ ਦੇਖਿਆ, ਮੈਂ ਕਿਹਾ ਮੁੰਡੇ ਦਾ ਜਨਮ ਦਿਨ ਆ ਅੱਜ, ਕੋਈ ਗੱਲ ਨਾ ਬਾਤ।
ਮੈਂ ਵੀ ਆਂਦੀ ਆਂਦੀ।
ਮੈਂ ਅੱਜ ਇਹਨੂੰ ਪੁੱਛਿਆ, ਮੈਂ ਕਿਹਾ ਗਾਂਢੀ ਦਾ ਜਨਮ ਦਿਨ ਹੈ, ਕਹਿੰਦੀ ਅੱਜ ਹੈ। ਮੈਂ ਇਹਨੂੰ ਫੋਨ ਲਾਇਆ, ਇਹਨੇ ਚੱਕਿਆ ਹੀ ਨਹੀਂ।
ਹੂੰ।
ਮੈਂ ਕਿਹਾ ਇੰਨਾ ਮੁੰਡਾ ਬਿਜ਼ੀ ਹੋ ਗਿਆ ਕਿਤੇ।
ਨਹੀਂ, ਮੈਂ ਉਦੋਂ ਪਤਾ ਨਹੀਂ ਆਇਆ ਤਾਂ ਰਾਤ ਨੂੰ ਕਿਤੇ ਤੇ ਹੀ, ਹੁਣ ਮੈਨੂੰ ਪਤਾ ਨਹੀਂ ਆ ਕਿੱਥੇ ਤੇ ਆਇਆ ਤਾਂ। ਤੇ ਮੈਂ ਤੇਰੇ ਨਾਲ ਸੌਂ ਗਿਆ ਕਿ ਅੱਖੀ ਨਹੀਂ ਖੁੱਲੀ, ਉੱਠੇ ਹੀ 3:30 ਵਜੇ।
ਨਹੀਂ, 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 ਉਧਰ ਨਹੀਂ।
ਉਹ ਤਾਂ ਕੱਲ ਗਿਆ ਤਾ।
ਉਹ ਤਾਂ ਕੱਲ ਗਏ ਸੀ।
ਹੋਰ ਪਾਸੇ ਗਿਆ ਹੋਣਾ।
ਤੇ ਭਾਈ ਹੁਣ ਕਚਹਿਰੀ ਲੱਗੀ ਹੋਈ ਆ
ਚਲੋ ਕੋਈ ਨਹੀਂ, ਹੁਣ ਮਨਾ ਲੈਂਦੇ ਆ, ਜਨਮ ਦਿਨ ਨੂੰ ਕਿਆ ਆ।
ਹਾਂ।
ਤਾਂ ਹੋਟਲ ਬੁੱਕ ਕਰਾ ਲੈਂਦੇ ਆ।
ਪ੍ਰਾਹੁਣਾ ਸਾਹਿਬ ਵੀ ਹਟਦੇ ਨਹੀਂ ਆ, ਪ੍ਰਾਹੁਣਾ ਸਾਹਿਬ ਵੀ ਹੈ ਇੱਧਰ ਹੀ ਰਲ ਗਏ।
ਚੱਲ ਜੇ ਜਨਮ ਦਿਨ ਮੈਂ ਮਨਾ ਲੈਣਾ, ਖਰਚਾ ਮੈਂ ਕਰ ਦੂੰਗਾ। ਜਨਮ ਦਿਨ ਮਨਾਣਾ ਮੁੰਡੇ ਦਾ ਅਸੀਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਤਾਂ ਆਏ ਗੱਲਾਂ ਕਰੀ ਜਾਂਦੇ ਆ, ਕਿੰਨੇ ਕੁ ਵਾਰ ਵੀਰ ਦਾ ਕੋਈ ਵੀ ਦਿਨ ਸੈਲੀਬ੍ਰੇਟ ਕਰ ਲਿਆ, ਜਿਹੜੇ ਹੁਣ ਤੁਹਾਨੂੰ ਪੈਸੇ ਕੱਢਣ ਨੂੰ ਆਏ ਹੋ ਰਿਹਾ।
ਉਹ ਮੈਂ ਤਾਂ ਉਹੀ ਕਹਿੰਦਾ ਵੀ ਭਾਈ ਪਹਿਲਾਂ ਅਸੀਂ ਘਰ ਮਨਾ ਲਿਆ ਤਾਂ, ਹਨਾ।
ਬਾਈ ਮੇਰੀ ਗੱਲ ਸੁਣੋ, ਨਾਰੀ ਸ਼ਕਤੀ, ਜੇ ਆਪਾਂ ਵੀਰ ਦੀ ਅੱਜ ਸਪੋਰਟ ਕਰੂੰਗੇ, ਕੱਲ ਨੂੰ ਵੀਰ ਆਪਣੇ ਨਾਲ ਖੜੂਗਾ। ਇਸ ਕਰਕੇ ਆਪਾਂ ਨੇ ਵੀਰ ਦੀ ਸਪੋਰਟ ਕਰਨੀ।
ਨਾਲੇ ਹੀ ਆ, ਕਿਤੇ ਨਹੀਂ ਜਾਂਦਾ।
ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤਾਂ ਕਰਕੇ ਭਾਈ ਵੀ ਹੁਣ ਵਿਚਾਰ ਹੋ ਰਿਹਾ ਹੈ ਵੀ ਦੀਦੀ ਦੱਸ ਫੇ ਭਾਈ ਕਿੱਥੇ, ਦੀਦੀ ਨੂੰ ਮਿਲੋ ਪਹਿਲਾਂ ਤਾਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਦੀਦੀ ਦੇਣਗੇ ਆਪਣੇ ਬਿਆਨ।
ਮਨਾ ਲਓ ਕਿਸੇ ਚ।
ਰੈਸਟੋਰੈਂਟ 'ਚ ਮਨਾ ਲਈਏ।
ਅਸੀਂ ਉਹੀ ਸੋਚਦੇ ਵੀ ਜਿੱਥੇ ਤੀਆਂ ਮਨਾਈਆਂ ਤੀਆਂ ਵੀ ਉੱਥੇ ਖਰਚਾ ਵੀ ਠੀਕ ਆਇਆ ਤਾਂ।
ਉਹ ਵੀ ਠੀਕ ਆ ਦੀਦੀ,
ਉੱਥੇ ਢਾਬੇ ਨਾਲੋਂ, ਹਾਂ।
ਇੱਕ ਉੱਥੇ ਹੋਰ ਆ ਸਭ ਤੋਂ ਬੜੀ ਗੱਲ, ਇੱਕ ਉੱਥੇ ਮਿਊਜ਼ਿਕ ਸਿਸਟਮ ਹੈਗਾ, ਜੇ ਦੋ ਚਾਰ ਪੈਰ ਮਾਰਨੇ ਭਾਈ ਉਹ ਵੀ ਮਾਰਨੇ ਹਨਾ। ਇੱਕ ਉਹਨਾਂ ਦਾ ਸਾਰਾ ਜਾਣੀ ਖਾਣ ਪੀਣ ਦਾ ਸਮਾਨ ਵੀ।
ਯਾਰ, ਇੱਕ ਮੇਰੀ ਬਹੁਤ ਬੜੀ ਤਮੰਨਾ ਹੈ, ਵੈਸੇ ਤਾਂ ਵੀਰ ਦੀ ਹੋਣੀ ਚਾਹੀਦੀ ਆ, ਪਾਪਾ ਜੀ ਨੂੰ ਲੈ ਕੇ ਜਾਣਾ।
ਪਾਪਾ ਜੀ ਲੈ ਵੀ ਅੱਜ ਐਤਕੀ ਲੈ ਕੇ ਜਾਣਾ ਪੱਕਾ।
ਕੋਈ ਹੀਲਾ ਪੱਕਾ ਹੈ, ਪਤਾ ਕੀ ਗੱਲ, ਚਾਹੇ ਦਿਨ ਚ ਪ੍ਰੋਗਰਾਮ ਰੱਖ ਲਓ।
ਹਾਂ।
ਠੀਕ ਆ।
ਗੱਲ ਇਹ ਵੀ ਠੀਕ ਆ ਭਾਈ।
ਦਿਨ ਚ ਨਹੀਂ ਸੂਟ ਆਉਂਦਾ, ਦਿਨ ਤਾਂ ਆਪਣੇ ਲੱਤਾਂ ਫਸੀਆਂ ਹੋਣੀਆਂ।
ਨਹੀਂ, ਇਹ ਗੱਲ ਤਾਂ ਨਹੀਂ, ਹਾਂ, ਫਿਰ ਇਹ ਹੋ ਜਾਂਦਾ ਵੀ ਖੁੱਲਾ ਟਾਈਮ ਆਪਣਾ ਹੀ ਆ।
ਐ ਟਾਈਮ ਬੰਦਾ ਫ੍ਰੀ ਹੁੰਦਾ। ਦੁਪਹਿਰ ਨੂੰ ਏਦਾਂ ਹੁੰਦਾ ਕਿ ਪੱਠੇ ਪਾਣੇ, ਮੱਝਾਂ ਚੋਣੀਆਂ, 12-1 ਵਜੇ ਤੇ ਬੰਦਾ ਉੱਦੇ ਵਿਹਲਾ ਹੁੰਦਾ।
ਘਰਾਂ ਛੱਡ ਦਾਂਗੇ, ਹੋਰ ਕਿਸੇ ਨੂੰ ਛੱਡ ਦਾਂਗੇ ਘਰਾਂ ਉਰੇ।
ਗੱਲ ਹੈਗੀ ਜੀ ਏਦਾਂ ਵੀ ਸਾਰੇ ਸਾਡੇ ਜਿੰਨੇ ਰਿਸ਼ਤੇਦਾਰ ਆ, ਅਸੀਂ ਆ, ਸਾਰੇ ਹੈਗੇ ਆ ਮੱਝਾਂ ਮੁੱਝਾਂ ਦੇ ਕੰਮਾਂ।
ਮੱਝਾਂ ਮੁੱਝਾਂ ਦਾ ਕੰਮ ਆ ਹਰੇਕ।
ਮੱਝਾਂ ਹਰੇਕ ਕੋਲੇ ਆ, ਤੇ ਤਾਂ ਕਰਕੇ ਮੱਝਾਂ ਵਾਲੇ ਬੰਦੇ ਨੂੰ ਦੁਪਹਿਰ ਟਾਈਮ ਨਿਕਲਣਾ ਬਾਹਰ ਔਖਾ ਹੋ ਜਾਂਦਾ ਹਨਾ। ਤਾਂ ਕਰਕੇ ਹੁਣ, ਹਾਂਜੀ।
ਆ ਲੈ, ਆ ਲੈ, ਆ ਲੈ, ਲੈ।
ਆ ਲੈ ਲੈ। ਤੇ ਤਾਂ ਕਰਕੇ ਭਾਈ ਵੀ ਸਾਨੂੰ ਹੁਣ ਸਲਾਹ ਉਹੀ ਚੱਲ ਰਹੀ ਹੈ ਵੀ ਸ਼ਾਮ ਨੂੰ ਮਨਾਈਏ ਕਿ ਦੁਪਹਿਰੇ ਮਨਾਈਏ। ਫਿਰ ਏਦਾਂ ਕਰਦੇ ਆ, ਸ਼ਾਮ ਦਾ ਹੀ ਪ੍ਰੋਗਰਾਮ ਰੱਖ ਲੈਂਦੇ ਆ ਜੀ। ਹੈਂ ਦੀਦੀ, ਸ਼ਾਮ ਦਾ ਪ੍ਰੋਗਰਾਮ ਰੱਖ ਲਈਏ?
ਸ਼ਾਮ ਦਾ ਰੱਖ ਲਓ।
ਹਨਾ, ਤੇ ਉਹੀ ਹੋਟਲ ਕਰ ਲਾਂਗੇ ਜਿੱਥੇ ਆਪਾਂ ਤੀਆਂ ਮਨਾਈਆਂ ਤੀਆਂ।
ਹਾਂ, ਉਹ ਵੀ ਵਧੀਆ ਹੈ।
ਮੈਂ ਤਾਂ ਉਹੀ ਸੋਚਦਾ।
ਹਾਂ।
ਏਦਾਂ ਦੇਖਿਆ ਨਹੀਂ ਕਿਸੇ ਨੇ।
ਕਹਾਣੇ ਮਨਵੀਰ ਦੇ। ਮੈਂ ਪਰਸੋਂ ਚੌਥੇ ਪੁੱਛਿਆ ਉਹਨੂੰ, ਮੈਂ ਕਿਹਾ, ਕਿਆ ਖਾਣਾ ਤੈਂ? ਕਹਿੰਦਾ, ਮੈਂ ਕਿਹਾ ਮਾਮੇ ਦਾ ਜਨਮ ਦਿਨ ਹੈ, ਕਿਆ ਖਾਣਾ? ਕਹਿੰਦਾ ਇੱਕ ਮਨਚੂਰੀਅਨ, ਇੱਕ ਸਪਰਿੰਗ ਰੋਲ, ਇੱਕ, ਮੈਂ ਕਿਹਾ ਯਾਰ ਹੈ ਇੰਨੀਆਂ ਚੀਜ਼ਾਂ। ਕਹਿੰਦਾ ਫਿਰ ਐਂ ਕਰ ਮਾਮੇ, ਕਹਿੰਦਾ ਜਿੱਥੇ ਆਪਾਂ ਨੇ ਤੀਆਂ ਮਨਾਈਆਂ ਤੀਆਂ ਉੱਥੇ ਲੈ ਜਾ ਬਸ ਮੈਨੂੰ।
ਮੈਂ ਵੀ ਉੱਦਾਂ ਹੀ ਜਾਣੇ ਸੋਚਦਾ। ਮਾਮੂ ਜੀ, ਮੈਂ ਵੀ ਉੱਦਾਂ ਜਾਣੇ ਸੋਚਦਾ ਕਿ ਖਾਣੇ ਤੇ ਜ਼ਿਆਦਾ ਚੀਜ਼ਾਂ ਮਿਲਦੀਆਂ, ਖਾਣੇ ਤੇ ਜ਼ਿਆਦਾ ਚੀਜ਼ਾਂ ਮਿਲਦੀਆਂ।
ਅੱਛਾ। ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹੋਵੋਗੇ ਤੁਸੀਂ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ।
ਨਾਲ ਦੀ ਨਾਲ ਅਸੀਂ ਅੱਖ ਮਾਰਨਾ ਵੀ ਸਿੱਖ ਗਏ।
ਬੈਠਾ ਨਾ ਕਿੱਦਾਂ ਮੈਂ?
ਅਸਲੀ ਬਲੌਗਰ ਤਾਂ ਹੁਣ ਬੋਲਿਆ।
ਹਾਂ, ਵੀਡੀਓ 'ਚ ਜਾਨ ਹੈ ਜਿਹਦੀ।
ਤੇ ਅਸੀਂ
ਆਪਾਂ ਨੇ ਤੀਆਂ ਨਹੀਂ ਬਣਾਈ ਸੀ, ਉੱਧਰ ਜਾਣਾ ਹੈ।
ਤੀਆਂ?
ਮਨਚੂਰੀਅਨ ਖਾਣਾ, ਨਿਊਡਲ ਖਾਣਾ, ਮੋਮੋਸ ਖਾਣਾ, ਪੀਜ਼ਾ ਖਾਣਾ।
ਉੱਥੇ ਭਾਈ ਸਾਰਾ, ਉੱਥੇ ਸਾਰਾ ਹੀ ਸਿਸਟਮ ਹੈਗਾ ਤਾਂ, ਤਾਂ ਕਰਕੇ ਨਿਆਣੇ ਉੱਥੇ ਨੂੰ ਭੱਜਦੇ। ਉੱਥੇ ਬਹੁਤ ਸੋਹਣਾ ਪ੍ਰੋਗਰਾਮ ਹੋਇਆ ਉਦਣ ਸਾਡਾ, ਤੁਸੀਂ ਵੀ ਦੇਖਿਆ ਹੀ ਆ, ਇੰਜੋਏ
28 ਤਰੀਕ ਦੇ ਬਾਅਦ ਰੱਖ ਲੈ ਮਰਜ਼ੀ।
28 ਤਰੀਕ ਦੇ ਬਾਅਦ ਜੀ।
ਅੱਜ ਕਿੰਨੀ ਹੋ ਗਈ?
ਅੱਜ ਹੋ ਗਈ 26।
29 ਦੇ ਬਾਅਦ ਰੱਖੋ ਨਾ।
ਉਹ ਅੱਛਾ ਲੈ, ਉਹ ਸੱਚ ਮੈਂ ਭਾਈ ਇੱਕ ਗੱਲ ਤਾਂ ਤੁਹਾਨੂੰ ਦੱਸਣੀ ਭੁੱਲੇ ਗਿਆ, ਇੱਕ ਪ੍ਰੋਗਰਾਮ ਹੋਰ ਆਇਆ ਵਾ।
ਕਾਹਦਾ?
ਲੈ, ਆਹ ਤਾਂ ਜਾਨ ਤਾਂ ਵੀਡੀਓ 'ਚ ਹੁਣ ਪੈਣੀ ਆ।
ਉਹ ਮੈਨੂੰ ਤਾਂ ਦੱਸੋ।
ਉਹ ਨਹੀਂ ਕੈਂਸਲ ਕਰ ਦੋ।
ਪਾਪਾ ਦਾ ਬਰਥਡੇ।
ਨਹੀਂ, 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 ਬਰਥਡੇ ਨਹੀਂ ਹੈਗਾ।
ਕਹਿੰਦੇ ਤੈਂ ਸੀਸਾ ਭੰਨਦਾ, ਤੂੰ ਘੜੀ ਕੁ ਮਾਰ ਦਿੰਦਾ।
ਉਹ ਮੰਮੀ ਇਹਦੇ ਮੈਂ ਵਜਨ। ਗੱਲ ਹੈਗੀ ਆ ਜੀ ਏਦਾਂ ਵੀ ਭਾਈ ਸਾਡੀ ਭੈਣ ਦੀ ਔਰ ਪ੍ਰਾਹੁਣਾ ਸਾਹਿਬ ਦੀ ਐਨੀਵਰਸਰੀ ਹੈ ਜੀ 28 ਤਰੀਕ ਨੂੰ।
ਬਸ ਫੇਰ।
ਇੱਕ ਹੋਰ ਚੀਜ਼ ਆ।
ਕਿਆ ਹੈ?
ਇੱਕ ਚੀਜ਼ ਹੋਰ ਆ।
ਹੋਰ ਕਿਆ ਹੈ?
ਦੱਸੋ।
ਸੋਚੋ, ਤੁਹਾਨੂੰ ਸਾਰਿਆਂ ਨੂੰ ਸੋਚਣਾ ਚਾਹੀਦਾ ਵੀ ਕਿਆ ਹੋ ਸਕਦਾ ਉਸ ਦਿਨ।
ਉਹ ਵੀ ਸੈਲੀਬ੍ਰੇਟ ਕਰਨ ਵਾਲੇ ਦਿਨ।
ਹਾਂ।
ਹੋਰ ਕਿਆ ਹੈ?
ਤੁਹਾਡੇ ਵਿਆਹ ਵਾਲੇ ਦਿਨ ਕਿਆ ਸੀਗਾ?
ਕਿਆ ਤਾਂ?
ਕੁਛ ਹੈਗਾ ਸੀਗਾ?
ਇਹਨਾਂ ਦੀ ਇੰਗੇਜਮੈਂਟ।
ਲੋ, ਇੰਗੇਜਮੈਂਟ ਐਨੀਵਰਸਰੀ ਵੀ ਆ ਗਈ। ਹੋਰ ਦੱਸੋ ਕਿਆ ਚਾਹੀਦਾ?
ਭਾਈ, ਇੱਕ ਪ੍ਰੋਗਰਾਮ ਡਿਸਾਈਡ ਕਰਨੇ ਨੂੰ ਬੈਠੇ ਤੇ ਇੱਥੇ ਤਾਂ ਤਿੰਨ ਹੋ ਗਏ ਇਕੱਠੇ ਆ।
ਫੇਰ ਹੁਣ ਸੁਣ ਲਓ, ਆਪਣਾ ਬਲੌਗ ਮਰ ਜਾਣਾ, ਲੈਦਾ ਲੈਦਾ ਕਰਨਾ।
ਕੋਈ ਗੱਲ ਨਹੀਂ, ਫਿਰ 28 ਨੂੰ ਪ੍ਰਾਹੁਣਾ ਸਾਹਿਬ ਵੱਲ ਆ, 29 ਨੂੰ ਬਰਥਡੇ ਮਨਾ ਲਵਾਂਗੇ।
ਨਹੀਂ, ਨਹੀਂ, 28 ਨੂੰ ਆਪਣਾ ਬਰਥਡੇ ਮਨਾ ਲਓ, 29 ਦਾ ਸਾਡਾ।
ਨਹੀਂ, 29 ਤਰੀਕ ਦਾ ਦੀਦੀ ਹੈ ਨਾ ਐਨੀਵਰਸਰੀ?
ਯਾਰ, ਇੱਕ ਦੋ ਦਿਨ ਦਾ ਗੈਪ ਪਾ ਕੇ ਵਿੱਚ ਮਾੜਾ ਜਿਹਾ, ਜਿਹੜਾ ਇਹਨਾਂ ਦੇ ਪ੍ਰੋਗਰਾਮ ਨੂੰ ਖਾਣਾ ਉਹ ਆ ਜਾਓ ਵੀ।
ਫਿਰ ਐਂ ਕਰਦੇ ਆ, ਫਿਰ ਬਰਥਡੇ ਫਿਰ ਐਂ ਕਰਦੇ ਆ ਪ੍ਰਾਹੁਣਾ ਸਾਹਿਬ, ਫਿਰ ਬਰਥਡੇ ਪਹਿਲਾਂ ਮਨਾ ਲਾਂਗੇ।
ਬਰਥਡੇ ਦਾ ਲੇਟ ਹੋਇਆ ਬਈ, ਹੁਣ ਥੋੜਾ ਲੇਟ ਹੋਣਾ।
ਚਲੋ।
ਬਰਥਡੇ ਕੱਲ ਨੂੰ ਮਨਾ ਲਓ, ਕੱਲ ਬੁੱਧਵਾਰ ਨਾਲੇ।
ਹਾਂਜੀ, ਚਲੋ।
ਬੁੱਧਵਾਰ ਹੀ ਮਨਾ ਲਓ ਕੱਲ ਨੂੰ।
ਠੀਕ ਆ, ਠੀਕ ਆ ਜੀ। ਕੱਲ ਦਾ ਰੱਖ ਲੈਂਦੇ, ਫਿਰ ਕਰ ਲੈਂਦੇ, ਕੋਈ ਗੱਲ ਨਹੀਂ।
ਬਾਈ ਜੀ, ਬੱਚਿਆਂ ਦੇ ਪੇਪਰ ਚੱਲ ਰਹੇ ਆ।
ਹਾਂ।
ਰੱਜੀ ਦੀਦੀ ਕਿੱਦਾਂ ਆਊਗੀ? ਸਭ ਕੁਝ ਛੱਡ ਦੋ।
ਕੱਲ ਪੇਪਰ ਚੱਲਦੇ ਉਹਦੇ?
ਉਹਨਾਂ ਦੇ ਪੇਪਰ ਚੱਲ ਰਹੇ, ਮੰਥਲੀ ਟੈਸਟ ਪੇਪਰ।
ਸ਼ਾਮ ਨੂੰ ਆਏ ਜਾਣਾ, ਸਵੇਰੇ ਚਲੇ ਜਾਣਾ।
ਭਾਜੀ ਜਾਊਗੀ ਕਿੱਦਾਂ, ਇਹ ਵੀ ਤਾਂ ਸੋਚ ਲਓ ਤੁਸੀਂ। ਚਲੋ ਸ਼ਾਮ ਨੂੰ ਤਾਂ ਆ
ਚਲੋ ਦੀਦੀ ਨੂੰ ਵੀ ਫੋਨ ਕਰ ਲੈਂਦੇ, ਕੋਈ ਗੱਲ ਨਹੀਂ।
ਗੱਲ ਕਰ ਲਓ ਸਲਾਹ। ਦੀਦੀ ਨੇ ਮੈਨੂੰ ਪਹਿਲਾਂ ਹੀ ਕਿਹਾ ਤਾਂ ਵੀ ਜੇ ਕੋਈ ਪ੍ਰੋਗਰਾਮ ਕਰਨਾ, ਸ਼ਨੀ ਐਤਵਾਰ ਦਾ ਕਰ ਲਿਓ।
ਅੱਛਾ।
ਵੀ ਬੱਚਿਆਂ ਦੇ ਪੇਪਰ ਉਹ ਹੋਵੇ ਮਾੜੇ ਜਿਹੇ ਨਾ।
ਸ਼ਨੀ ਐਤਵਾਰ ਵੀ ਆ ਗਿਆ।
ਕੋਈ ਨਹੀਂ, ਕੋਈ ਨਹੀਂ।
ਐਤਵਾਰ ਕਿੰਨੀ ਤਰੀਕ ਦਾ ਹੈ?
ਹਾਲੇ ਭਾਜੀ ਅੱਜ ਸੋਮਵਾਰ ਹੈ।
ਅੱਜ 26 ਤਰੀਕ ਹੈ।
ਸੋਮਵਾਰ ਕਿੱਥੇ, ਅੱਜ ਮੰਗਲਵਾਰ।
ਮੰਗਲਵਾਰ ਹੈ।
ਅੱਛਾ, ਮੰਗਲਵਾਰ ਲਾ, ਸੋਮਵਾਰ ਪਿਆ ਤਾਂ ਆਏ ਹੋ ਵੀ ਪਤਾ ਨਹੀਂ। ਮੰਗਲਵਾਰ ਲਾ ਲਓ।
ਮੰਗਲਵਾਰ ਆ।
ਅੱਜ ਮੰਗਲਵਾਰ ਹੈ। ਆਹੋ, ਮੰਗਲਵਾਰ ਨੂੰ।
ਠੀਕ ਆ, ਮੰਗਲਵਾਰ ਆ ਜੀ।
ਅੱਛਾ, ਅੱਜ ਮੰਗਲਵਾਰ ਹੈ।
ਅੱਜ ਮੰਗਲਵਾਰ ਆ ਜੀ।
ਕੱਲ ਨੂੰ 27 ਦਾ ਹੈਗਾ ਬੁੱਧਵਾਰ। 27 ਦਾ ਹੋ ਗਿਆ
ਵੀਰਵਾਰ ਜੀ।
ਵੀ ਸ਼ੁੱਕਰਵਾਰ ਦੇ ਆਂਦੇ 29।
ਹਾਂ, ਸ਼ੁੱਕਰਵਾਰ ਦਾ ਰੱਖ ਲੈਂਦੇ ਫਿਰ। ਤੁਹਾਡਾ ਤਾਂ ਭਲਾ ਚਲੋ 29 ਤਰੀਕ ਫਿਕਸ ਹੈ ਤੁਹਾਡੀ ਤਾਂ ਜੀ।
29 ਦਾ।
ਸਾਡਾ ਤਾਂ ਸ਼ੁੱਕਰਵਾਰ ਜਿੰਦਾਬਾਦ ਹੈ।
ਕਹਿੰਦੀ ਆ ਵੀ
ਰੱਜੀ ਨੂੰ ਬੁਲਾਉਣਾ, ਸ਼ਨੀਵਾਰ ਦਾ ਰੱਖੋ।
ਰੱਜੀ ਦੀਦੀ ਦਾ ਚਲੋ ਉਹਨੂੰ ਵੀ ਫੋਨ ਕਰ ਲੈਂਦੇ ਆਪਾਂ।
ਸ਼ਨੀਵਾਰ ਨੂੰ
ਵੈਸੇ ਦੀਦੀ ਨੂੰ ਅਸੀਂ ਫੋਨ ਕਰ ਲਿਆ ਤਾਂ ਦੀਦੀ ਕਹਿੰਦੇ ਨੇ ਵੀ ਭਾਈ ਤੁਸੀਂ ਸਲਾਹ ਕਰ ਲਓ, ਜਿੱਦਾਂ ਸਲਾਹ ਹੋਈ।
ਫਿਰ ਜੇ ਬਰਥਡੇ ਰੱਖਣਾ, ਫਿਰ 31 ਦਾ ਰੱਖ ਲਓ, 31 ਦਾ ਐਤਵਾਰ ਆਉਂਦਾ।
ਆਹੋ।
ਨਹੀਂ ਦੀਦੀ, ਸ਼ਨੀਵਾਰ ਨੂੰ ਰੱਖੂਗੇ ਨਾ, ਐਤਵਾਰ ਨੂੰ ਮੁੜ ਗਏ ਉਹ, ਮੰਨ ਲਓ।
ਇਹ ਵੀ ਸੋਚੋ। ਹਾਂ, ਸ਼ਨੀਵਾਰ ਨੂੰ ਸੈਲੀਬ੍ਰੇਟ ਕਰਕੇ ਆਪਣਾ ਐਤਵਾਰ ਨੂੰ ਮੁੜ ਜਾਣਗੇ ਉਹ।
ਠੀਕ ਆ, ਠੀਕ ਆ।
ਏਦਾਂ ਕਰ ਲਓ।
ਹੁਣ ਮੇਰਾ ਦਿਮਾਗ ਚੱਲਾ, ਹੁਣ ਮੈਨੂੰ ਪਤਾ ਕਿ ਮੰਮਾ ਪਾਪਾ ਦੀ ਐਨੀਵਰਸਰੀ ਹੈ।
ਅੱਛਾ, ਹੁਣ ਤੇਰਾ ਦਿਮਾਗ ਚੱਲਿਆ।
ਨਾਲ ਖਾਣਾ ਪੈਣਾ ਐਨੀਵਰਸਰੀ।
ਇਹਨੂੰ ਦੱਸਿਆ ਨਹੀਂ ਤਾਂ।
ਅੱਛਾ।
ਨਾਲ ਖਾਊਂਗਾ ਐਨੀਵਰਸਰੀ ਨੂੰ।
ਨਾ ਕਰਨਾ। ਅੱਛਾ, ਨਾਲੇ ਖੜਾ, ਨਾਲੇ ਕਹੇ ਫੋਨ ਦਾ ਖੜਾ ਤੂੰ। ਅੱਗੇ ਦੂਰ ਖੜਾ ਕਿਤੇ ਤੂੰ।
ਹਾਂ।
ਘੰਟਾ ਦੂਰ ਨਹੀਂ ਜਾਂਦੀ ਕਿਤੇ ਤੂੰ ਸਾਡੇ।
ਸਹੀ ਗੱਲ ਆ ਬਾਈ, ਇਹ ਗੱਲ ਤਾਂ ਇਹਦੀ ਮੰਨਣੇ ਵਾਲੀ ਆ।
ਉਹਨੂੰ ਪਤਾ ਨਹੀਂ ਕਿੱਦਾਂ ਆਉਂਦੀ ਹੈ, ਰੱਬ ਨੂੰ ਹੀ ਪਤਾ।
ਹਾਂ।
ਜਿਹੜਾ ਪੜ੍ਹਦੀ ਆ।
ਪੱਕੀ ਗੱਲ ਆ, ਉਰੇ ਵੀ ਕਦੇ ਰਹੀ ਨਹੀਂ, ਦੇਖ ਲਾ, ਮੈਂ ਕਹਿੰਦਾ 1 ਘੰਟਾ ਵੀ ਦੀਦੀ ਬਗੈਰ 1 ਘੰਟਾ ਨਹੀਂ ਕਦੇ ਰਹੀ ਹੋਣੀ ਉਰੇ।
ਨਹੀਂ, ਕਿਤੇ ਵੀ ਨਹੀਂ ਰਹਿੰਦੀ। ਬਖਸ਼ੋ ਦੀ ਕਹਿ ਹਟੀ, ਕਹਿੰਦੀ ਆ ਜਾ ਮੇਰੇ ਨਾਲ।
ਹਾਂ।
ਮੈਂ ਨਹੀਂ ਜਾਣਾ ਕਹਿੰਦੀ।
ਅੱਛਾ, ਨਾ ਇਹ ਇੰਨਾ ਕਰਦੀ ਦੇਖ ਲਾ ਦੀਦੀ ਦਾ।
ਹੋਰ।
ਹਾਂ, ਨਹੀਂ।
ਰਾਤ ਕਹਿੰਦੀ ਸੀ ਉਹਨੂੰ।
ਹਾਂ।
ਕਹਿੰਦੀ ਆ ਜਾਓ, ਕਹਿੰਦੀ ਖੀਰ ਪੂੜੇ ਬਣਾ ਲਈਏ।
ਹਾਂ, ਅੱਛਾ।
ਕਹਿੰਦੀ ਮੈਂ ਹਾਂ ਤੇਰੇ ਖੀਰ ਪੂੜੇ ਖਾਣ ਨੂੰ ਉਰੇ ਨੂੰ ਆਉਂਗੀ, ਮੈਂ ਨਹੀਂ, ਮੈਂ ਆਪਣੇ ਨਹੀਂ ਬਣਾਉਂਗੀ।
ਮੈਂ ਕਹਿੰਦਾ ਫੇਰ ਕਿਆ ਹੋਇਆ, ਅਗਲੇ ਵਾਰ ਬਣਾ ਲਿਓ।
ਕਹਿੰਦੀ ਤੁਸੀਂ ਅਗਲੀ ਵਾਰੀ ਬਣਾ ਲਿਓ।
ਅੱਛਾ।
ਤੁਸੀਂ ਉਰੇ ਨੂੰ ਆ ਜਾਓ।
ਠੀਕ ਹੈ, ਠੀਕ ਹੈ।
ਅਗਲੀ ਨੇ ਸਲਾਹ ਦੇਤੀ, ਕਹਿ ਤਾ ਵੀ ਖੀਰ ਪੂੜੇ ਖਾ ਲਓ ਭਾਈ।
ਹਾਂ।
ਹੋਰ ਕਿਆ, ਬੁਲਾ ਲਿਆ।
ਕੋਈ ਤਾਂ ਆਂਦਾ ਹੀ ਨਹੀਂ ਸਾਡੇ।
ਕੌਣ?
ਹੁਣ ਉਹ ਵੀ ਇਕੱਲੇ ਆ, ਔਖਾ ਹੋਇਆ ਵਾ। ਇਹ ਮਾਸੀ ਰਹੀ ਉੱਥੇ ਨੂੰ ਗਏ ਵੇ ਇੰਗਲੈਂਡ ਨੂੰ। ਮਾਸੀ ਦੋਹੇ ਸੱਸਾਂ ਜਿਹੜੀਆਂ ਮਾਸੀ।
ਨਹੀਂ, ਉਹਨਾਂ ਦਾ ਵੀਜ਼ਾ ਹੁਣ ਉੱਥੇ ਦਾ ਲੱਗਿਆ ਤਾਂ ਜੀ, ਹਾਂਗਕਾਂਗ ਦਾ, ਗਏ ਨਹੀਂ ਫਿਰ?
ਘਰੇ ਨਹੀਂ ਆ ਕੋਈ ਫਿਰ ਹਲੇ।
ਤੇ ਘਰਾਂ
ਹਾਂਜੀ, ਮਾਸੀ ਜੀ ਆਉਂਗੇ, ਫੇਰ ਜਾਉਂਗੇ ਉਹ।
ਅਗਲੇ ਆ 20 ਨੂੰ ਆਣਾ ਮਾਸੀ ਨੇ ਕਹਿਣਾ, ਬੜੀ ਨੇ ਮੁੜ ਜਾਣਾ।
ਅੱਛਾ ਜੀ।
ਦੂਈ ਨੇ ਆਣਾ 3 ਮਹੀਨੇ ਬਾਅਦ ਉਹਨੂੰ।
ਉਹ ਤਾਂ ਹੁਣੇ ਗਏ ਹਜੇ।
ਹੁਣ ਤਾਂ 15-20 ਦਿਨ ਹੋਏ ਨਾ ਗਏ ਨੂੰ ਹਲੇ।
ਹਾਂ, ਇੰਨੇ ਕੁ ਹੋਏ ਆ।
ਉਹਨਾਂ ਨੂੰ ਤਾਂ ਥੋੜਾ ਟਾਈਮ ਹੋਇਆ, ਉਹ ਠਹਿਰ ਕੇ ਆਉਂਗੀ ਹਜੇ, ਰਹਿ ਕੇ ਆਉਂਗੀ ਉਹ ਮਾਸੀ। ਆ ਦੂਈ ਮਾਸੀ ਨੇ ਆ ਜਾਣਾ ਹੁਣ।
ਦੂਈ ਮਾਸੀ ਨੇ ਆ ਜਾਣਾ।
ਉਹਨੂੰ ਹੋ ਗਿਆ, ਮੈਂ ਕਹਿੰਦੀ 4 ਮਹੀਨੇ ਗਈ ਨੂੰ, ਹਨਾ?
3 ਮਹੀਨੇ ਹੋਣੇ 20 ਤਰੀਕ ਨੂੰ।
ਤਿੰਨ ਚਾਰ।
ਉਹਨੂੰ ਤਾਂ ਉਦਣ ਆਈ ਦੀ ਵੀਡੀਓ ਕਾਲ, ਤਰਨੀ ਲੱਗਿਆ ਵਾ ਤਾਂ ਘੁਮਾਉਣ।
ਬਾਹਰ ਤੇ
ਮਾਸੀ ਨੂੰ।
ਉਹ ਲੱਗਾ ਹੋਣਾ।
ਭਾਂਡੇ ਲੱਗਿਆ ਧੋਣ।
ਭਾਂਡੇ ਧੋਣ।
ਫਿਰ ਛੁੱਟੀ ਵਾਲੇ ਦਿਨ ਤਰਨੀ ਘੁਮਾ ਲੈਂਦਾ ਮਾਸੀਆਂ ਨੇ ਕੇ।
ਨਾ ਨਾ, ਠੀਕ ਹੈ, ਹੁਣ ਐਡੀ ਦੂਰ ਗਏ ਆ, ਜੇ ਘੁੰਮੇ ਫਿਰੇ ਨਹੀਂ ਫਿਰ ਫਾਇਦਾ ਕਿਆ? ਹਾਂ।
ਤੁਸੀਂ ਕਿੰਨੇ
ਭਾਈ, ਨੂਰ ਦੀ ਸਤਿ ਸ੍ਰੀ ਅਕਾਲ ਨੂੰ ਤਾਂ ਭੁੱਲੇ ਗਏ ਤੇ। ਨੂਰੂ, ਬੁਲਾ ਪੁੱਤ ਸਤਿ ਸ੍ਰੀ ਅਕਾਲ। ਓਏ, ਬੁਲਾ ਦੇ ਸਤਿ ਸ੍ਰੀ ਅਕਾਲ।
ਬੁਲਾ ਦੇ।
ਗੱਲਾਂ ਮੂੰਹ ਚੋਂ ਬਾਹਰ ਆਣੇ ਨੂੰ ਫਿਰਦੀਆਂ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਪਹਿਲਾਂ ਨੂਣ ਨੂਣ ਚੱਟ ਕੇ ਐਦਾਂ ਹੀ ਰੱਖੀ ਗਈ। ਮੈਂ ਕਿਹਾ ਇਹਨੇ ਚੱਬ ਤਾਂ ਲੈ, ਫੇਰ ਲੱਗੀ ਚੱਬਣ।
ਦੇਖ ਲਾ ਦੀਦੀ, ਮੈਂ ਨਾ ਇਹਨੂੰ ਜੇ ਗੋਦੀ ਚੱਕ ਲਿਆ, ਮੰਨ ਲਾ ਮੈਂ ਫਰੰਟ ਕੈਮਰਾ ਖੋਲਿਆ, ਹੈਨਾ, ਵੀਡੀਓ ਬਣ ਰਹੀ ਆ, ਮੈਂ ਜਦ ਤੱਕ ਮੈਂ ਬੋਲੀ ਜਾਣਾ ਬੋਲੀ, ਇਹਨੇ ਆਰਾਮ ਗੱਲ ਨਾ ਐ ਉਂਗਲੀਆਂ 'ਚ ਚੱਬਦੀ ਨੇ, ਕੁਛ ਵੀ ਕਰਦੀ ਨੇ, ਗੋਦੀ ਚੜੀ ਰਹਿਣਾ, ਚੜੀ ਰਹਿਣਾ। ਜਦ ਮੈਂ ਕਹਿਣਾ ਨਾ ਮਿਲੋ ਜੀ ਨੂਰ ਨੂੰ, ਫੇਰ ਇਹਨੇ ਸਤਿ ਸ੍ਰੀ ਅਕਾਲ ਬੁਲਾਉਣੀ ਨਿਕਲਾ, ਜਦ ਤੱਕ ਇਹਨੇ ਚੂਪ ਹੀ ਕਰਨੀ। ਐਨੀ ਹਾਂ, ਐਨਾ ਇਹਦਾ ਦਿਮਾਗ, ਇਹਨੂੰ ਪਤਾ ਵੀ ਹੁਣ ਸਤਿ ਸ੍ਰੀ ਅਕਾਲ ਬੁਲਾਉਣੀ।
ਬਹੁਤ ਤੇਜ਼ ਹੈ।
ਬਹੁਤ ਜੀ, ਤੂਫਾਨ ਆ ਰਹੀ ਇਹ।
ਮਿਰਚਾਂ ਹੱਥ ਨਾਲ ਲਾ ਦੀ।
ਕੱਲ ਇੱਕ ਫੋਨ ਆਇਆ ਹੋਇਆ ਤਾ, ਉਹ ਇੰਗਲੈਂਡ ਤੋਂ ਹੀ ਆ, ਗੱਲ ਕਰਦੇ ਉਹ, ਜੈਸਮੀਨ ਨਾਲ ਪਹਿਲਾਂ ਵੀ ਗੱਲ ਕਰਦੇ ਆ ਉਹ। ਤੇ ਭੂਆ ਜੀ ਉਹ ਕਹਿੰਦੇ ਲੱਗਦੇ ਆ, ਭੂਆ ਜੀ ਉਹ ਕਹਿੰਦੀ ਜੈਸਮੀਨ ਤੇ ਨੈਂਸੀ ਭੂਆ, ਉਹ ਕਹਿੰਦੀ ਤੁਹਾਡੀ ਵੀਡੀਓ ਦੀ ਰੌਣਕ ਤਾਂ ਕਹਿੰਦੀ ਰਵਿੰਦਰ ਤੇ ਆਹੀ ਆ, ਨੂਰੇ ਆ। ਮੈਂ ਕਿਹਾ ਹਾਂਜੀ ਹਾਂ, ਮੈਂ ਕਿਹਾ ਉਹ ਤਾਂ ਹੈਗਾ ਹੀ ਆ ਜੀ ਭਲਾ।
ਨਿਆਣੇ ਨਾਲ ਹੀ ਆ, ਹੋਰ ਕਿਆ ਹੈ?
ਨਿਆਣੇ ਨਾਲੇ ਰੌਣਕਾਂ ਹੈ, ਨਿਆਣਿਆਂ ਦੇ ਬਗੈਰ ਕਿੱਥੇ।
ਹਾਂ।
ਸਵੇਰੇ ਇਹ ਚਲੇ ਜਾਂਦੀ ਆ, ਬਸ ਸ਼ਾਮ ਤੱਕ ਖਾਊਂ ਵਾਧੂ, ਖਾਊਂ ਵਾਧੂ ਹੋਈ ਜਾਂਦਾ ਮਕਾਨ।
ਨਹੀਂ ਤਾਂ ਫਿਰ ਜਾਂਦੀ ਕਿ ਉਧਰ ਨੂੰ ਛਾਲ ਮਾਰਦੀ ਉਧਰ।
ਹਾਂ।
ਫਿਰ ਤੂਫਾਨ ਆਉਂਦਾ 3 ਵਜੇ।
ਸਹੀ ਗੱਲ ਆ।
ਪਾਪਾ, ਆ ਜਾ, ਮੈਂ ਚੀਜ਼ੀ ਲੈਣੀ। ਆ ਜਾ, ਕਿੰਨਾ ਕਿੰਨੇ ਮੈਂ ਸੱਚੀ ਹੋ ਗਿਆ, 10 ਵੀਕ ਤਾਂ ਹੈ ਨਹੀਂ। ਹੁਣ ਆ ਜਾ, ਆ ਜਾ ਹੁਣ। ਆ ਜਾ ਹੁਣ, ਘਰ ਆਉਂਗਾ।
ਕਹੂੰਗੀ ਦੁੱਧ ਪਾਉਣ ਨੂੰ ਨਾਲ ਜਾਊਂਗਾ, ਮੈਨੂੰ ਨਾਲ ਲੈ ਕੇ ਜਾਈਂ।
ਹਾਂ।
ਜੇ ਦੁਕਾਨ ਪਰ ਜਾਣਾ ਹੁੰਦਾ।
ਨੂਰੂ, ਨਾ ਪੁੱਤ, ਨਾ।
ਹੈਲੋ ਪਾਪਾ, ਹੁਣ ਦੁੱਧ ਪਾਣ ਜਾਣਾ, ਲੈ ਜੀ ਮੈਨੂੰ।
ਆਏਂ ਕਹਿੰਦੀ ਹੁੰਦੀ ਆ। ਠੀਕ ਆ, ਠੀਕ ਆ।
ਪਾਪਾ, ਲੇਟ ਨਾ ਹੋ ਜੀ।
ਮੈਂ ਕਹਿੰਦਾ ਦੁਕਾਨ ਦੇ ਇਹਦੇ ਪੰਜ ਸੱਤ ਗੇੜੇ ਤਾਂ ਹੈਗੇ ਪੱਕੇ।
ਨਾ, ਸ਼ਾਮ ਦੇ ਆ।
ਦੋ ਲੱਗ ਜਾਂਦੇ ਇਹਦੇ ਪੱਕੇ ਗੇੜੇ।
ਦੋ ਪੱਕੇ ਆ, ਹੈਂ?
ਤੇ ਛੁੱਟੀ ਵਾਲੇ ਦਿਨ ਵੱਧ ਲੱਗ ਜਾਂਦੇ ਆ।
ਹਾਂ।
ਛੁੱਟੀ ਵਾਲੇ ਦਿਨ ਲੱਗਦੇ, ਨਹੀਂ ਫਿਰ ਸਕੂਲ ਦੇ ਬਾਅਦ ਤਾਂ ਇੱਕੇ ਆ ਸ਼ਾਮ ਨੂੰ ਗੇੜਾ, ਉਸੇ ਟਾਈਮ ਕੱਢ ਆਂਦੀ ਆਪਣਾ ਸਾਰਾ ਲਾ।
ਪਹਿਲਾਂ ਮਾਂ ਦੇ ਲੈ ਲੈਂਦੀ ਪੈਸੇ, ਇਹਦੇ ਲੈ ਲੈਂਦੀ ਆ, ਬਾਅਦ 'ਚ ਪਾਪਾ ਖੜਾ ਸ਼ਾਮ ਨੂੰ।
ਹਾਂ।
ਪਹਿਲਾਂ ਮਾਂ ਨੂੰ ਝਾੜ ਦੇਣਾ।
ਇਹ ਤਾਂ ਇੱਕ ਅੱਧੀ ਲੱਗ ਜਾਂਦੀ ਆ।
ਮੈਂ ਨਹੀਂ ਜ਼ਿਆਦਾ ਲੈ ਕੇ ਦਿੰਦੀ, ਲੈ ਕੇ ਦਈਏ, ਮੈਨੂੰ ਪਤਾ ਹੀ ਨਾ ਸ਼ਾਮ ਨੂੰ ਜਾਣਾ ਹੀ ਜਾਣਾ ਹੈ।
ਉਹ ਨਾਲੇ ਗੱਲ ਆਏਂ ਆ ਵੀ
ਨਾਲੇ ਆਏਂ ਆ, ਇੱਕ ਵਾਰੀ ਹੁਣ ਇਹਨੇ ਜਿੰਨਾ ਖਾਈ ਜਾਊਂਗੀ, ਓਨੇ ਦੰਦ ਖਰਾਬ ਹੋਈ ਜਾਂਦੇ।
ਹਾਂ, ਮੈਂ ਉਹੀ ਗੱਲ ਕਹਿਣ ਲੱਗਿਆ ਤਾ, ਇਹਦੇ ਊਂ ਵੀ ਥੋੜਾ ਜਿਹਾ ਨਾ ਇੱਕ ਦੋ ਦੰਦ ਖਰਾਬ ਹੋ ਗਏ।
ਆ ਜਿਹੜੇ ਪਹਿਲੇ ਤੇ ਉਹ ਟੁੱਟੇ ਆ, ਹੁਣ ਨਵੇਂ ਆਏ ਆ, ਹੁਣ ਉਹ ਵੀ ਖਰਾਬ ਹੋ ਜਾਣੇ ਜੇ ਉਹ ਹੋ ਗਏ।
ਹਾਂ, ਹੁਣ ਆਉਣੇ ਵੀ ਨਹੀਂ ਤੀਜੀ ਵਾਰ।
ਹੁਣ ਦੁਬਾਰੇ ਆਣੀਆਂ ਨਹੀਂ।
ਦੇਖ ਲੈ, ਕਹਿੰਦੀ ਕੋਈ ਗੱਲ ਨਹੀਂ।
ਪਾਪਾ ਦਾ ਕੱਢ ਕੇ ਲਾ ਦੂੰਗੀ।
ਪਾਪੇ ਅੱਗੇ ਦੋ ਦਿਨ ਹੈ ਨਾ।
ਕਹਿੰਦੀ ਪਾਪਾ ਦਾ, ਪਾਪਾ।
ਦੰਦ ਦੇਖੀ ਕਿੰਨੇ ਹੈਗੇ।
ਮੰਮੀ ਵਾਲੇ ਲਾ ਲਈ। ਨਹੀਂ, ਮੰਮੀ ਵਾਲੇ ਲਾ ਲਈ।
ਓਹੋ। ਹਾਂਜੀ।
ਕੱਢ ਕੇ ਆਪਣੇ ਲਾ ਦੂੰਗੀ।
ਅੱਛਾ।
ਕਹਿੰਦੀ ਮੇਰੇ ਹੈਗੇ ਆ।
ਹਾਂ।
ਕਹਿੰਦੀ।
ਨੂਰੂ, ਓ ਨੂਰੂ, ਤੇਰੇ ਦੰਦ ਕਿੱਥੇ? ਦੰਦ ਕਿੱਥੇ ਆ? ਲੈ, ਲੈ, ਲੈ।
ਲੈ।
ਪਾਪਾ ਜੀ।
ਹਾਂਜੀ।
ਕਿਤੇ ਨਹੀਂ।
ਹੈਂ, ਕਿੱਥੇ ਜਾਣਾ ਅੱਜ, ਰਹਿਣਾ ਉਰੇ?
ਚੱਲੂਗੇ, ਠਹਿਰ ਕੇ ਚੱਲਦੇ ਆ।
ਬਾਹਰ ਭਾਈ ਅੱਜ ਹਨੇਰਾ ਲੱਗਦਾ ਹੋਣਾ ਤੁਹਾਨੂੰ, ਲਾਈਟ ਗਈ ਹੋਈ ਹੈ, ਅੰਦਰ ਤਾਂ ਇਨਵਰਟਰ ਚੱਲ ਰਿਹਾ।
ਦਿਨਾਂ ਦਾ ਵੀ ਫਰਕ ਪੈ ਗਿਆ ਜੀ, ਛੇਤੀ ਹਨੇਰਾ ਹੋਣ ਲੱਗ ਗਿਆ ਹੁਣ।
ਹਾਂ, ਇਹ ਵੀ ਠੀਕ।
ਲਾਈਟ ਸਾਡੇ ਵੀ ਨਹੀਂ ਹੈਗੀ ਅੱਜ, ਸਵੇਰ ਦੀ ਨਹੀਂ ਆ, ਹੁਣ ਆਈ ਤੀ।
ਸਾਡੇ ਤਾਂ ਦੀ ਹੁਣੇ ਗਈ।
ਸਾਡੇ ਤਾਂ ਗਈ ਨਹੀਂ ਹੈਗੀ।
ਸਾਡੇ ਤਾਂ ਹੈ ਹੀ ਨਹੀਂ ਸਵੇਰ ਦੀ।
ਜਦੇ ਆ ਜਾਂਦੀ।
ਹੁਣ ਆਈ, ਹੁਣ ਗਈ।
ਹੁਣ ਥੋੜਾ ਜਿਹਾ ਟਾਈਮ ਆਈ, ਮੈਂ ਕਹਿੰਦੀ ਅੱਧਾ ਪੌਣਾ ਕੁ ਘੰਟਾ।
ਜੇ ਅੱਜ ਮੀਂਹ ਪੈਂਦਾ, ਲਾਈਟ ਆਣੀ ਨਾ ਸੀਗੀ।
ਉਹ ਤੁਹਾਡੇ ਥੋੜੇ ਪਪੂਲਰ ਜ਼ਿਆਦਾ ਜੀ ਏਰੀਏ 'ਚ।
ਸਾਡਾ ਬਹੁਤ ਬੁਰਾ ਹਾਲ ਨੇ, ਹੁਣ ਤਾਂ ਵੱਢਦੇ ਇੱਕ ਤਾਂ ਲੱਗ ਦਿਹਾੜੀਆਂ।
ਅੱਛਾ ਜੀ।
ਬੰਦੇ ਲਾਏ ਕਾਫੀ ਬਾਬੇ ਹੋਣੀ। ਵੱਢ ਤੇ ਹਾਂ, ਜਿੰਨੇ ਬੂਟੇ ਜੋ ਲਾਦੇ ਵੱਢ ਤੇ ਸਾਰੇ ਹੀ ਤਾਰਾਂ ਨਾਲ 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 ਤੇ।
ਹਾਂ।
ਹਵਾ ਚੱਲਦੀ
ਤਾਰਾਂ ਤੇ ਘੱਟੋ ਘੱਟ 20-25 ਫੁੱਟ ਬੂਟਾ ਦੂਰ ਚਾਹੀਦਾ ਏ।
ਹਾਂ।
ਉਹ ਕਿੱਥੇ ਲੋਕੀ, ਇੱਥੇ ਤਾਰ ਹੈ, ਇੱਥੇ ਬੂਟਾ ਹੈ, ਜਿਹਦੇ ਡਾਹਣੀ ਵੱਢ ਜਾਂਦੇ ਉਧਰ ਨੂੰ।
ਟਾਹਣੀਆਂ ਤਾਂ ਟਾਹਣੀਆਂ, ਊਂ ਵੀ ਜਾਂ ਹਵਾ ਹੁਵਾ ਮਾ ਗਿਰਦਾ ਹੀ ਫਿਰ ਵੀ ਤਾਂ ਤਾਰਾਂ ਖੰਭੇ ਤੋੜਦੇ ਹੀ ਆ।
ਬਹੁਤ ਔਖਾ ਹੁੰਦਾ।
ਤੁਹਾਡੇ ਏਰੀਆ 'ਚ ਹੈ ਹੀ।
ਲੋਕ ਲਾਈ ਜਾਂਦੇ ਆ, ਹਟਦੇ ਨਹੀਂ।
ਬੂਟਾ ਹੈ ਬਹੁਤ ਆ ਇਹਨਾਂ ਵੱਲ। ਤੇ ਚਲੋ ਫਿਰ ਹੁਣ ਮਿਲਦੇ ਆ ਜੀ ਤੁਹਾਨੂੰ ਕਿਸੇ ਅਗਲੇ ਬਲੌਗ 'ਚ। ਬਾਕੀ ਵਿਚਾਰ ਤਾਂ ਭਾਈ ਹੁਣ ਇਹੀ ਹੋਇਆ ਡਿਸਾਈਡ ਤਾਂ ਵੀ ਰੈਸਟੋਰੈਂਟ 'ਚ ਹੀ ਕਰ ਲੂੰਗੇ, ਹਨਾ ਦੀਦੀ?
29 ਤਰੀਕ ਨੂੰ ਭਾਜੀ ਨਾਲ ਕੋਲ ਪਹੁੰਚਣਾ ਹੈ।
ਹਾਂ।
30 ਨੂੰ ਉੱਧਰ ਪ੍ਰੋਗਰਾਮ ਹੋ ਗਿਆ ਹੈ, ਬਹੁਤ ਬਿਜ਼ੀ ਚੱਲ ਰਿਹਾ ਕੰਮ। ਮੈਂ ਦੇਖੂੰਗੀ।
ਅਸੀਂ ਤਾਂ ਇੱਕ ਪ੍ਰੋਗਰਾਮ ਵਾਸਤੇ ਬੈਠੇ ਤੇ ਪ੍ਰੋਗਰਾਮ ਤਿੰਨ ਚਾਰ ਇਕੱਠੇ ਹੋ ਗਏ, ਹੁਣ ਬਿਜ਼ੀ ਹੋ ਹੋਣਾ ਫਿਰ। ਹੁਣ ਤਾਂ ਭਾਈ
ਮੈਂ ਦੇਖੂੰਗੀ ਕਿਹੜੇ ਪ੍ਰੋਗਰਾਮ ਨੂੰ ਪਹੁੰਚ ਜਾਂਦਾ ਮੈਂ ਤੇ।
ਹੁਣ ਭਾਈ ਬਿਜ਼ੀ ਚੱਲਦੇ ਆ।
ਬਾਬੂ ਜੀ।
ਹਾਂਜੀ।
ਦੇਖ, ਮੈਂ ਤੁਹਾਡੇ ਸਾਥ ਇੱਕ ਕੁਐਸਚਨ ਆਨਸਰ ਪੁੱਛਿਆ, ਤੁਸੀਂ ਕਮੈਂਟ 'ਚ ਭੇਜ ਦਿਓ।
ਠੀਕ ਆ, ਹਾਂ ਬਾਈ, ਆਨਸਰ।
ਅੱਜ ਕਿਹੜੀ ਚੀਜ਼ ਹੈ ਮੂੰਹ 'ਚ ਪਾ ਰਹੀ, ਉਸਦਾ ਟੇਸਟ ਨਹੀਂ ਆਵਾਂਗਾ?
ਹੈਂ?
ਪਾਣੀ।
ਇਹੋ ਜਿਹੀ ਕਿਹੜੀ ਚੀਜ਼ ਆ ਜਿਹੜੀ ਮੂੰਹ 'ਚ ਪਾਉਂਦੇ ਆ ਪਰ ਉਹਦਾ ਟੇਸਟ ਨਹੀਂ ਆਉਂਦਾ?
ਪਾਣੀ।
ਅੱਛਾ, ਇੱਕ ਵਾਰ।
ਨਹੀਂ।
ਖਾਣ ਵਾਲੀ ਆਏ ਤਾਂ ਤੇ ਖਾਣ ਵਾਲੀ ਆ।
ਖਾਣ ਵਾਲੀ ਜੇ ਮੂੰਹ 'ਚ ਪਾਉਂਦੇ ਤਾਂ ਹੈਗੀ ਹੈ ਵੈਸੇ, ਚਾਬੀ।
ਨਾ, ਮੂੰਹ 'ਚ ਪਾਉਂਦੇ ਹੀ ਪੈਸਿਆਂ ਦੀ, ਕੁਛ ਏਦਾਂ ਹੈ, ਪਤਾ ਨਹੀਂ।
ਉਹ ਆਪਣੀ ਮੰਮਾ ਨੂੰ ਦੱਸਦੀ ਆਨਸਰ ਵੀ ਮੰਮਾ ਹੁਣ ਕੁਐਸਚਨ ਦੱਸ। ਦੱਸੋ ਦੀਦੀ।
ਮੇਰੇ ਵੀ ਨਹੀਂ ਚੇਤੇ ਹੈਗੀ ਕੀ।
ਲੈ ਲਓ।
ਹਾਂ, ਪਤਾ ਨਹੀਂ ਹੁਣ ਤੂੰ ਹੀ ਦੱਸ।
ਆਨਸਰ ਕਿਆ ਤਾਂ ਤੂੰ ਐਂ ਦੱਸ ਦੇ।
ਇਹਨੂੰ ਚਮਚ?
ਚਮਚ। ਮੂੰਹ 'ਚ ਤਾਂ ਪਾਣਾ ਟੇਸਟ ਆਉਂਦਾ।
ਉਹ ਤੁਹਾਡੀ।
ਉਹ ਕਿਹੜੀ ਚੀਜ਼ ਆ ਜਿਹੜੀ ਪੈਸਿਆਂ ਦੀ ਤਾਂ ਆਉਂਦੀ ਆ, ਪਰ ਜਦ ਅਸੀਂ ਉਹਨੂੰ ਮੂੰਹ ਦੇ ਵਿੱਚ ਪਾਉਂਦੇ ਉਹਦਾ ਕੋਈ ਟੇਸਟ ਨਹੀਂ ਆਉਂਦਾ।
ਨਾ, ਉਹ ਚੱਬ ਹੁੰਦੀ ਆ ਦਾ।
ਨਾ, ਚੱਬ ਹੁੰਦੀ ਆ। ਉਹ ਭਾਈ, ਸਾਨੂੰ ਤਾਂ ਪਤਾ ਹੀ ਨਹੀਂ ਤਾਂ, ਸਾਨੂੰ ਤਾਂ ਪਤਾ ਹੀ ਨਹੀਂ ਤਾਂ, ਸੱਚੀ ਗੱਲ ਆ।
ਦੇਖ ਲਓ ਕਿੱਡਾ ਪੁਆਇੰਟ ਮਾਰਿਆ।
ਦਿਮਾਗ ਦੀ ਕੇ ਦੇਖੋ ਦਿਮਾਗ।
ਹਾਂ।
ਦਿਮਾਗ ਕਿੱਥੇ ਤੇਰਾ?
ਦਿਮਾਗ ਤਾਂ ਬਹੁਤ ਆ ਕਿ ਮੈਨੂੰ ਕੁਐਸਚਨ ਯਾਦ ਰਹਿੰਦਾ, ਆਨਸਰ ਸਾਨੂੰ ਆਨਸਰ ਨਹੀਂ ਯਾਦ ਰਹਿੰਦਾ, ਕੁਐਸਚਨ ਰਹਿੰਦਾ।
ਇਹ ਦੱਸ ਵੀ ਦਿੱਤਾ ਕਹਿੰਦੇ ਵੀ ਚਮਚਾ ਹੁੰਦਾ ਏ।
ਚਲੋ, ਚਲੋ ਠੀਕ ਆ ਜੀ, ਹੁਣ ਮਿਲਦੇ ਤੁਹਾਨੂੰ ਕਿਸੇ ਅਗਲੇ ਬਲੌਗ 'ਚ।
Bye bye.
ਸਤਿ ਸ਼੍ਰੀ ਅਕਾਲ।
ਟਾਟਾ।